ਨਸ਼ਿਆ ਵਿਰੋਧੀ ਚਲਾਈ ਜਾ ਰਹੀ ਮੁਹਿੰਮ ਤਹਿਤ ਸ਼੍ਰੀ ਮੁਕਸਰ ਸਾਹਿਬ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਪੁਲਿਸ ਨੇ ਪਿੰਡ ਫਕਰ ਸਰਵਜੀਤ ਕਾਰ ਵਿੱਚੋਂ 55 ਕਿਲੋਗ੍ਰam ਚੂਰਾ ਪੋਸਟ ਅਤੇ 109000 ਰੁਪਏ ਦੀ ਡਰਗ ਮਨੀ ਬਰਾਮਦ ਕੀਤੀ ਇਸ ਦੇ ਨਾਲ ਹੀ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਐਨਾ ਹੀ ਨਹੀਂ ਪੁਲਿਸ ਤੇ ਅੜੀਕੇ ਦੋ ਹੋਰ ਗਤੀ ਐ ਜਿਨ੍ਹਾਂ ਦੇ ਕੋਲੋਂ 35 ਕਿਲੋ ਪੋਸਟ ਅਤੇ 550000 ਰੁਪਏ ਦੀ ਡਰਗ ਮਨੀ ਬਰਾਮਦ ਹੋਈ ਹੈ ਯਾਨੀ ਕਿ ਪੁਲਿਸ ਨੇ 90 ਕਿਲੋਗ੍ਰam ਚੂਰਾ ਪੋਸਟ 6 ਲੱਖ 80000 ਰੁਪਏ ਦੀ ਡਰਗ ਮਨੀ ਸਮੇਤ 5 ਵਿਅਕਤੀਆਂ ਨੂੰ ਕਾਬੂ ਕੀਤਾ। ਇਸੇ ਨਾਲੇ ਪੁਲਿਸ ਨੇ ਸਮਾਜ ਵਿਰੋਧੀ ਅਤਿਸ਼ਾਰਤੀ ਅੰਤਨ ਚੇਤਾਵਨੀ ਦਿੱਤੀ ਹੈ ਕਿ ਸਮਰਹਣ ਦੇ ਬਾਝ ਆ ਜਾਣ ਨਹੀਂ ਤਾਂ ਮਿਸਾਲੀ ਸਜ਼ਾਾਂ ਦਿੱਤੀਆਂ ਜਾਣਗੀਆਂ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਮੁਕਸਰ ਸਾਹਿਬ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਜਦੋਂ ਸਾਡੀ ਥਾਣੇ ਗਿੱਦਰਬਾਦੀ ਟੀਮ ਵੱਲੋਂ ਅੰਡਰ ਦੀ ਸੁਪਰਵੀਜ਼ਨ ਆਫ ਡੀਐਸਪੀ ਗਿੱਦਰਬਾ ਅਸੀਂ 5 ਬੰਦੇ ਨੂੰ ਰਾਉਂਡ ਅਪ ਕੀਤਾ ਹੈ ਇਹਨਾਂ ਦੇ ਕੋਲੋਂ ਸਾਨੂੰ 90 ਕਿਲੋ ਬੁੱਕੀ ਤੇ 6,60,000 ਡਰਗ ਮਨੀ ਬਰਾਮਦ ਹੋਇਆ ਇਹਨਾਂ ਦੇ ਵਿੱਚੋਂ 2 ਬੰਦੇ ਰਾਜਸਥਾਨ ਦੇ ਹੈਗੇ ਤੇ ਬਾਕੀ 3 ਸਾਡੇ ਜ਼ਿਲ੍ਹੇ ਦੇ ਨੇ ਇਹ ਸਮਾਨ ਲਿਆਕਰ ਕੋਨੀਪਿੰਡ ਦੇ ਵਿੱਚ ਉੱਥੋਂ ਅੱਗੇ ਸਪਲਾਈ ਕਰਦੇ ਹੁੰਦੇ ਸੀ ਤੇ ਜਿਹਨੂੰ ਜਿਹਨੂੰ ਸਪਲਾਈ ਕਰਦੇ ਸੀ ਉਹਦੀ ਅਸੀਂ ਡਿਟੇਲਸ ਕੱਢ ਰਹੇ ਹੋਰ ਦੋਸਤੋ علاوہ ਮੈਂ ਤੁਹਾਨੂੰ ਦੱਸ ਦਿਆਂ ਇੱਕ ਰਿੰਕੂ ਗੁੱਜਰ ਹੈਗਾ ਇੱਕ ਧੀਰ ਸਿੰਘ ਹੈਗਾ ਤੇ ਕੁਲਦੀਪ ਸਿੰਘ ਨੇ ਇਕੋਜੀਤ ਸਿੰਘ ਤੇ ਗਗ ਰਾਜਿੰਦਰ ਸਿੰਘ ਇਹ ਰਿਕਵਰੀ ਦੇ ਨਾਲ ਮੈਂ ਸਾਰੇ ਮੁਕਸਰ ਦੇ ਨਿਵਾਸੀਆਂ ਨੂੰ ਇਹ ਕਹਿਣਾ ਚਾਹਣਾ ਹੈ ਕਿ ਅਸੀਂ ਅਸੀਂ ਜੋ ਹੈਗੇ ਡਰੱਗਸ ਦੇ ਖਿਲਾਫ ਇੱਕ ਬੜੀ ਸਟਰੋਂਗ ਮੂਵਮੈਂਟ ਚਲਾਉਣ ਲੱਗੇ ਜਿਹੜਾ ਆਲਰੇਡੀ ਚੱਲੀ ਆਈ ਹੈ ਉਹਦੇ ਵਿੱਚ ਸਾਡਾ ਯੋਗਦਾਨ ਇਹ ਰਹੇਗਾ ਕਿ ਅਸੀਂ ਸਾਡੀ ਕੋਸ਼ਿਸ਼ ਇਹ ਰਹਿਣੀ ਹੈ ਕਿ ਅਸੀਂ ਇੱਕ ਤਾਂ ਡਰੱਗ ਸਮੱਗਲਰ ਸਾਰੇ ਫੜ ਲਈਏ ਤੇ ਉਸ ਤੋਂ ਇਲਾਵਾ ਜਿੰਨਾ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਹੈਗੀਆਂ ਉਹ ਵੀ ਸਾਰੀਆਂ ਫ੍ਰੀਜ਼ ਕਰਾਣਗੇ ਅਟੈਚ ਕਰਾ ਕੇ ਫੋਰਫੀਟ ਕਰਾਣਗੇ ਤੇ ਨਸ਼ਾ ਸੀ ਜ਼ਿਲ੍ਹੇ ਦੇ ਵਿੱਚ ਵਿਕਨਗੇ ਸਰ ਕੀ ਥੋੜੇ ਰਹਿਣਾ ਸੀ ਕੋਈ ਕਹਿੰਦਾ ਨਹੀਂ ਦੋ ਹੈਗੇ ਰਾਜਸਥਾਨ ਦੇ ਰਹਿਣ ਵਾਲੇ ਜੀ ਤੇ ਬਾਕੀ ਹੈਗੇ ਇੱਕ ਹੈਗਾ ਫਗਰ ਸਰਪਿੰਡ ਦਾ ਤੇ ਦੋ ਹੈਗੇ ਕੋਣੀ ਸਰ ਕਿ ਅਚਕਿਤ ਹੋਇਆ ਇਹਨਾਂ ਦੀ ਇਹ ਬੇਸਿਕਲੀ ਤਿੰਨ ਮੁੰਡੇ ਜੋ ਸੀਗੇ ਇਹ ਮਲੋਡ ਰੋਡ ਤੋਂ ਆ ਰਹੇ ਸੀ ਚਿੱਟੀ ਗੜੀ ਦੀ ਗਰੀ ਵਿੱਚ ਸੀ ਤੇ ਇਹਨਾਂ ਦੇ ਕੋਲ ਆਲਮੋਸਟ ਲੱਖ 10000 ਕੈਸ਼ ਸੀਗਾ ਦੇ ਅਰਾਊਂਡ 50 ਕਿਲੋ ਕੀ ਇਨਾ ਦੀ ਘਟੀ ਸੀ ਇਹਨਾਂ ਨੂੰ ਜਦੋਂ ਫੜਿਆ ਗਿਆ ਫੜਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਹੋਈ ਪੁੱਛਗਿੱਛ ਵਾਰਿਆਂ ਨੇ ਦੱਸਿਆ ਕਿ ਅਸੀਂ ਇਸ ਅਗੇ ਫਲਾਣਾ ਫਲਾਣਾ ਬੰਦੇ ਨੂੰ ਸਪਲਾਈ ਕਰਨ ਦਾਲੇ ਸੀ ਫਿਰ ਅਕੋਰਡਿੰਗਲੀ ਬਿਲਕੁਲ ਇਮੀਡੀਏਟਲੀ ਸਾਡੀ ਟੀਮ ਮੂਵ ਕੀਤੀ ਜਦੋਂ ਇਹਨਾਂ ਦੇ ਘਰ ਰੇਡ ਹੋਈ ਤੇ ਉੱਥੇ ਸਾਨੂੰ ਸੁਰਜੀਤ ਤੇ ਰਜਿੰਦਰ ਮਿਲੇ ਤੇ ਇਹਨਾਂ ਦੇ ਕੋਲ ਬਾਕੀ ਬਚੀ ਹੋਈ ਜੋ ਬੁੱਕੀ ਸੀਗੀ ਮਜ਼ਾਦ ਕਿਲੋ ਇਹਨਾਂ ਦੇ ਕੋਲੋਂ ਮਿਲੀ ਤੇ ਨਾਲ 5 ਲੱਖ 50000 ਰੁਪਏ ਕੈਸ਼ ਇਹਨਾਂ ਦੇ ਕੋਲ ਬਰਾਮਦ ਹੈ। ਇਹ ਵਾਲੇ ਸਾਡਾ ਪਰਚਾ ਹੋਇਆ ਹੈ। ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਤੇ ਜੇਕਰ ਇਹਨਾਂ ਦੇ ਪੁਰਾਣੇ ਪਰਚੇ ਹੋਣਗੇ ਉਹਨਾਂ ਦੀ ਵੀ ਡਿਟੇਲਸ ਕਢੀ ਜਾਏंगी ਤੇ ਉਹਨਾਂ ਦੇ ਵਿੱਚ ਬੇਲਬੁਦਾ ਕਿਵੇਂ ਹੋਈ ਹੈ ਉਹ ਚੈੱਕ ਕਰਕੇ ਉੱਤੇ ਵੀ ਕਾਰਵਾਈ ਕੀਤੀ ਜਾਏਗੀ। ਇਹ ਗੱਡੀਆਂ ਤੇ ਲੈ ਕੇ ਆਉਂਦੀ ਜੀ ਜੀ। ਅ ਰਾਜਸਥਾਨ ਤੋਂ ਇੱਥੋਂ ਸਪਲਾਈ ਹੁੰਦੀ ਸੀ ਵਰਨਾ ਗੱਡੀ ਸੀਗੀ।

पांच बने भी गिरफ्तारी हो चुकी है बाकी सारा जो है कि पुछगिर चल रही है इनादी रिमांड लेती गई है तो उस तो बाद जो हैगा आगे तीन दिन की रिमांड गई है आगे आगे कार्यवाही बंद ही होगी हो सर राजस्थान तो कित्थों लेके पंजाब है कि कोटा तो लेकर जो चीज क्लियर होनी है तो देखना